Swarn Singh Tehna ji, Canada ਦੀ ਸਰਕਾਰ ਨੇ ਆਪਣੀਆਂ ਇਮੀਗ੍ਰੇਸ਼ਨ ਦੀਆਂ ਕਈ ਨੀਤੀਆਂ 'ਚ ਬਹੁਤ ਰੱਦੋ-ਬਦਲ ਕਰ ਦਿੱਤੀ ਹੈ ਔਰ ਇਸ ਕਰਕੇ ਪੰਜਾਬ ਦੇ ਲੋਕਾਂ ਦੇ ਅੰਦਰ ਕਿਸ ਕਿਸਮ ਦਾ ਪ੍ਰਤੀਕਰਮ ਹੈ ਕੈਨੇਡਾ ਦੀ ਸਰਕਾਰ ਦੇ ਫੈਸਲਿਆਂ ਦਾ?
Thind ਸਾਹਿਬ, ਗੱਲ ਇਹ ਹੈ ਜੀ ਕਿ ਹੁਣ ਜਦੋਂ ਪੰਜਾਬੀਆਂ ਦੇ ਵੱਡੇ ਹਿੱਸੇ ਦਾ ਧਿਆਨ ਕੈਨੇਡਾ ਦੇ ਵੱਲ ਜਾ ਕੇ ਸੈੱਟ ਹੋਣ ਦਾ ਸੀ ਜਾਂ ਲੰਮੇ ਸਮੇਂ ਤੋਂ ਰਿਹਾ, ਆਪਾਂ ਇਹ ਸ਼ਬਦ ਵਰਤ ਲੈਂਦੇ ਆ, ਤਾਂ ਉਹਨਾਂ ਦੀਆਂ ਆਸਾਂ ਦੇ ਉੱਤੇ ਇੱਕ ਵਾਰ ਬਦਾਣੀ ਸੱਟ ਵੱਜੀ ਆ। ਦੂਜੀ ਗੱਲ ਇਹ ਹੈ ਵੀ ਜਿਹੜੀ ਇਮੀਗ੍ਰੇਸ਼ਨ ਕੰਪਨੀਆਂ ਵਾਲੇ ਪੰਜਾਬ ਦੇ, ਚਲੋ ਮੈਂ ਨਾਂ ਤਾਂ ਨਹੀਂ ਲੈਂਦਾ ਉਹਨਾਂ ਦਾ, ਪਰ ਜਿਹੜੇ ਬਹੁਤ ਵੱਡੇ ਇਮੀਗ੍ਰੇਸ਼ਨ ਕੰਪਨੀਆਂ ਵਾਲੇ ਆ ਤੇ ਜਿਹੜੇ ਬੋਰਿਆਂ ਦੇ ਬੋਰੇ ਨੋਟਾਂ ਦੇ ਭਰਦੇ ਸੀਗੇ ਮਹੀਨੇ ਬਾਅਦ, ਉਹ ਇਹ ਗੱਲ ਕਹਿੰਦੇ ਵੀ ਸਾਡਾ ਕੰਮ ਆ ਜਿਹੜਾ ਉਹ 70% ਠੁੱਸ ਪਟਾਕਾ ਹੋ ਗਿਆ ਤੇ ਰਹਿ ਗਿਆ 25-30%। ਹੁਣ ਜਿਹੜੇ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਭਾਈ ਕੈਨੇਡਾ ਦਾ ਵਿਜ਼ਟਰ ਵੀਜ਼ਾ ਲਵਾਓ ਤੇ ਸਾਡੇ ਕੋਲੇ ਉੱਥੇ ਬੰਦੇ ਹੈਗੇ, ਤੁਹਾਨੂੰ ਵਰਕ ਪਰਮਿਟ ਉੱਥੇ ਮਿਲ ਜੂਗਾ ਤੇ ਪੈਸੇ ਲੱਗਣਗੇ ਇੰਨੇ, ਤੇ ਉਹਨਾਂ ਦਾ ਕੰਮ ਇੱਕ ਵਾਰੀ ਠੰਡੇ ਬਸਤੇ ਦੇ ਵਿੱਚ ਪੈ ਗਿਆ। ਭਾਵੇਂ ਕਿ ਆਰਜ਼ੀ ਤੌਰ ਦੇ ਉੱਤੇ, ਪਤਾ ਨਹੀਂ ਦੁਬਾਰਾ ਕਦੋਂ ਆ, ਕਿਉਂਕਿ ਤੁਹਾਨੂੰ ਵੱਧ ਪਤਾ, ਤੁਸੀਂ ਕੈਨੇਡਾ ਦੇ ਵਿੱਚ ਬੈਠੇ, ਸਾਡੇ ਕੋਲ ਤਾਂ ਜਿਹੜੀਆਂ ਖਬਰਾਂ ਆਉਂਦੀਆਂ ਉਹਦੇ ਆਧਾਰ ਦੇ ਉੱਤੇ ਪੰਜਾਬੀਆਂ ਦੇ ਕੋਲੇ ਵੀ ਜਾਂਦੀਆਂ ਤੇ ਇੱਕ ਰਾਏ ਬਣਦੀ ਹੈ ਕਿ ਕੈਨੇਡਾ ਦੀ ਸਰਕਾਰ ਦੇ ਵੱਲੋਂ ਇਮੀਗ੍ਰੇਸ਼ਨ ਪਾਲਿਸੀਆਂ 'ਚ ਬਦਲੀ ਇਹ ਕੀਤੀ ਗਈ ਹੈ ਕਿ ਹੁਣ ਮੇਰੇ ਵਰਗਾ ਜਾਂ ਕੋਈ ਵੀ ਬੰਦਾ ਜਿਹੜਾ ਵਿਜ਼ਟਰ ਵੀਜ਼ਾ ਤੇ ਆਊਗਾ ਤੇ ਉਹ ਉਹਨੂੰ ਇੱਥੇ ਵਰਕ ਪਰਮਿਟ ਦੇ ਵਿੱਚ ਕਨਵਰਟ ਨਹੀਂ ਕਰਾ ਸਕੂਗਾ। ਇੱਕ ਤਾਂ ਇਹਦੇ ਕਰਕੇ ਕੰਮ ਨੂੰ ਜਿਹੜੇ ਸੱਟ ਵੱਜੀ ਇੱਥੇ ਜਿਹੜੇ ਇਹ ਧੰਦਾ ਕਰਦੇ ਸੀਗੇ। ਦੂਜਾ ਇਹ ਹੈ ਵੀ ਜਦੋਂ ਹੁਣ ਗ੍ਰੈਜੂਏਸ਼ਨ ਤੋਂ ਬਿਨਾਂ ਕੋਈ ਆਪਣੇ ਸਪਾਊਸ ਨੂੰ ਨਹੀਂ ਬੁਲਾ ਸਕੂਗਾ, ਇਸ ਕਰਕੇ ਕਾਲਜਾਂ ਦੇ ਵਿੱਚ ਲੰਮੇ ਸਮੇਂ ਬਾਅਦ ਪੰਜਾਬ ਦੇ ਵਿੱਚ ਰੌਣਕ ਪਰਤੀ ਹੈ, ਪਰ ਰੌਣਕ ਉੱਡੀ ਹੈਗੀ ਹੈ ਇਮੀਗ੍ਰੇਸ਼ਨ ਕੰਪਨੀਆਂ ਵਾਲਿਆਂ ਦੇ ਚਿਹਰਿਆਂ ਦੇ ਉੱਤੋਂ। ਤੇ ਅਗਲੀ ਗੱਲ ਇਹ ਵੀ ਜਿਹੜੇ ਪੰਜਾਬੀ ਸੋਚ ਰਹੇ ਸੀਗੇ ਵੀ ਭਾਈ ਇੱਥੋਂ ਵਿਜ਼ਟਰ ਵੀਜ਼ਾ ਲੈ ਕੇ ਜਾਵਾਂਗੇ ਤੇ ਭਾਈ ਵਰਕ ਪਰਮਿਟ ਦੇ ਵਿੱਚ ਕਨਵਰਟ ਕਰ ਲਾਂਗੇ, ਉਹਨਾਂ ਦੀਆਂ ਸੋਚਾਂ ਦੇ ਉੱਤੇ ਸੱਟ ਵੱਜੀ ਹੈ ਜੀ।
ਕੱਲ੍ਹ ਨੂੰ ਜਿਹੜੇ ਆਪਣੇ ਜਥੇਦਾਰ ਸਾਹਿਬ ਨੇ ਅਕਾਲ ਤਖਤ ਦੇ, ਉਹ ਫੈਸਲਾ ਕਰਨ ਵਾਲੇ ਆ ਸੁਖਬੀਰ ਸਿੰਘ ਬਾਦਲ ਬਾਰੇ?
ਹਾਂ ਬਿਲਕੁਲ ਜੀ, ਇਹ ਹੁਣ ਕੱਲ੍ਹ ਨੂੰ ਦੁਪਹਿਰ ਤੱਕ ਪਤਾ ਲੱਗ ਜਾਊਗਾ ਤੇ ਕੱਲ੍ਹ ਨੂੰ ਆਪਾਂ ਖਬਰਾਂ ਦੇ ਵਿੱਚ ਸਾਂਝ ਪਾਂਗੇ ਜੀ ਕਿ ਭਾਈ ਫੈਸਲਾ ਕੀ ਕਰ ਦਿੱਤਾ, ਫੈਸਲੇ ਤੋਂ ਕੌਣ-ਕੌਣ ਸੰਤੁਸ਼ਟ ਨੇ, ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਿਹੋ ਜਿਹਾ ਫੈਸਲਾ ਜਾਂ ਉਹਨਾਂ ਦੇ ਖਿਲਾਫ ਨਹੀਂ ਫੈਸਲਾ, ਕੀ ਧਾਰਮਿਕ ਸਜ਼ਾ ਲਾਈ ਜਾਂਦੀ ਹੈ, ਕੀ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ ਜਾਂ ਨਹੀਂ ਦਿੱਤੀ ਜਾਂਦੀ, ਕੀ ਉਹਨਾਂ ਦਾ ਮਾਫੀਨਾਮਾ ਕਬੂਲ ਕੀਤਾ ਜਾਂਦਾ ਹੈ ਜਾਂ ਫਿਰ ਨਹੀਂ ਕੀਤਾ ਜਾਂਦਾ। ਇਹ ਕੱਲ੍ਹ ਨੂੰ ਸਾਰੀ ਗੱਲ ਜਿਹੜੀ ਕਹਾਣੀ ਸਾਹਮਣੇ ਆ ਜਾਣੀ ਹੈ। ਪਰ ਕਿਉਂਕਿ ਕੱਲ੍ਹ ਨੂੰ 30 ਅਗਸਤ ਨੂੰ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਬੰਦ ਲਿਫਾਫਾ ਮਾਫੀਨਾਮੇ ਦੇ ਉੱਤੇ ਵਿਚਾਰ ਕੀਤੀ ਜਾਣੀ ਹੈ। ਪਰ ਜਿਹੜੀ ਹੁਣੀ ਖਬਰ ਆਉਣ ਲੱਗ ਪਈ ਹੈ, ਉਹ ਜਿਹੜੇ ਅਕਾਲੀ ਦਲ ਸੁਧਾਰ ਲਹਿਰ ਵਾਲੇ, ਜਿਹੜੇ ਕਿ ਵਿਰੋਧ ਕਰਨ ਵਾਲੇ, ਬਗਾਵਤ ਕਰਨ ਵਾਲੇ ਆ, ਉਹ ਕਹਿੰਦੇ ਵੀ ਦੇਖੋ ਸੁਖਬੀਰ ਬਾਦਲ ਨੇ ਖੇਡਿਆ ਅੱਜ ਪੱਤਾ, ਉਹਨੂੰ ਪਤਾ ਵੀ ਭਾਈ ਜੇ ਮੇਰੇ ਉੱਤੇ ਕੋਈ ਵੀ ਕਾਰਵਾਈ ਹੋਈ, ਜੇ ਮੇਰੇ ਨਾਲ ਕੋਈ ਵੀ ਗੱਲ ਹੋਈ ਤੇ ਮੈਂ ਪਹਿਲਾਂ ਹੀ ਪ੍ਰਧਾਨਗੀ ਤੋਂ ਪਰੇ ਹੋ ਕੇ ਤੇ ਬਲਵਿੰਦਰ ਸਿੰਘ ਭੂੰਦੜ ਨੂੰ ਮੂਹਰੇ ਕਰ ਦਿਆਂ। ਉਹ ਕਹਿੰਦੇ ਵੀ ਅਸੀਂ ਤਾਂ ਬਲਵਿੰਦਰ ਸਿੰਘ ਭੂੰਦੜ ਦੀ ਨਿਯੁਕਤੀ ਨੂੰ ਬਿਲਕੁਲ ਰਿਜੈਕਟ ਕਰਦੇ ਹਾਂ। ਆ ਹੁਣੇ ਹੁਣੇ ਚਰਨਜੀਤ ਸਿੰਘ ਬਰਾੜ ਦਾ ਬਿਆਨ ਆਇਆ, ਵੀਡੀਓ ਵੀ ਆਈ ਹੈ। ਉਹ ਕਹਿੰਦੇ ਵੀ ਦੇਖੋ ਇੱਕ ਵੇਲਾ ਸੀਗਾ ਜਦੋਂ ਅਸੀਂ ਇਹ ਗੱਲ ਦੀ ਮੰਗ ਕਰਦੇ ਸੀ ਕਿ ਭੂੰਦੜ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾ ਦਿਓ ਜਾਂ ਪੱਕਾ ਪ੍ਰਧਾਨ ਬਣਾ ਦਿਓ, ਇਹ ਉਦੋਂ ਦੀ ਗੱਲ ਸੀ, ਅੱਜ ਦੀ ਗੱਲ ਨਹੀਂ ਆ। ਜਦੋਂ ਕਾਰਜਕਾਰੀ ਪ੍ਰਧਾਨ ਕਿਸੇ ਨੂੰ ਬਣਾਉਣਾ ਹੋਵੇ ਤਾਂ ਪ੍ਰਧਾਨ ਸਾਹਿਬ ਜਾਂ ਤਾਂ ਬਿਮਾਰ ਹੁੰਦੇ ਆ, ਜਾਂ ਬਾਹਰਲੇ ਮੁਲਕ 'ਚ ਹੁੰਦੇ ਆ, ਜਾਂ ਕਿਤੇ ਕਿਸੇ ਕਾਰਨ ਜੇਲ੍ਹ ਗਏ ਹੁੰਦੇ, ਤਾਂ ਕਰਕੇ ਕਾਰਜਕਾਰੀ ਪ੍ਰਧਾਨ ਬਣਾਉਂਦੇ ਆ। ਇੱਥੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਜਾਣਬੁੱਝ ਕੇ ਸਾਰਾ ਕੁਝ ਕੀਤਾ ਗਿਆ, ਅਸੀਂ ਨਹੀਂ ਮੰਨਦੇ। ਉਧਰੋਂ ਦਲਜੀਤ ਸਿੰਘ ਚੀਮਾ ਹੋਰਾਂ ਨੇ ਇਹ ਗੱਲ ਕਹੀ ਹੈ ਵੀਡੀਓ ਜਾਰੀ ਕਰਕੇ, ਉਹ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਇੱਕ ਨਿਮਾਣੇ ਸਿੱਖ ਦੇ ਵਾਂਗੂ ਜਾਣਗੇ ਕੱਲ ਨੂੰ ਤਖਤਾਂ ਦੇ ਜਥੇਦਾਰ ਸਾਹਿਬਾਨ ਦੇ ਕੋਲੇ, ਉਹਨਾਂ ਦੇ ਕੋਲੇ ਹੁਣ ਕੋਈ ਵੀ ਅਹੁਦਾ ਨਹੀਂ ਆ ਤੇ ਇਸ ਕਰਕੇ ਉਹ ਜਾਣਗੇ ਤੇ ਜੋ ਕੁਝ ਵੀ ਸਜ਼ਾ ਮਿਲੇ ਜਾਂ ਕੁਝ ਵੀ ਮਿਲੇ ਤੇ ਉਹ ਆਪਣੀ ਝੋਲੀ ਦੇ ਵਿੱਚ ਪਾਉਣਗੇ।
ਹੁਣ ਕੱਲ੍ਹ ਨੂੰ ਜੇ ਜਥੇਦਾਰ ਸਾਹਿਬ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੰਦੇ ਨੇ ਤਾਂ ਨਤੀਜੇ ਦੇ ਤੌਰ ਤੇ ਭੂੰਦੜ ਹੀ ਬਣੇ ਰਹਿਣਗੇ ਫਿਰ ਪ੍ਰੈਜ਼ੀਡੈਂਟ ਅਕਾਲੀ ਦਲ ਦੇ?
ਬਿਲਕੁਲ ਜੀ ਬਿਲਕੁਲ, ਫਿਰ ਉਹਨਾਂ ਦੇ ਭੂੰਦੜ ਹੋਰੀ ਬਣੇ ਰਹਿਣਗੇ, ਪਰ ਉਹਨਾਂ ਦੇ ਵੱਲੋਂ ਕੋਈ ਪੱਕੇ ਤੌਰ ਤੇ ਨਹੀਂ ਪ੍ਰਧਾਨਗੀ, ਇਹ ਉਹਨਾਂ ਦੇ ਆਰਜ਼ੀ ਪ੍ਰਧਾਨਗੀ ਆ। ਇਹ ਆਪਾਂ ਦੀ ਸਥਾਈ ਨਹੀਂ ਕਹਿ ਸਕਦੇ, ਇਹ ਅਸਥਾਈ ਤੌਰ ਦੇ ਉੱਤੇ, ਟੈਂਪਰੇਰੀ ਤੌਰ ਦੇ ਉੱਤੇ ਪ੍ਰਧਾਨ ਬਣਾਏ ਗਏ। ਇਹ ਬਿਲਕੁਲ ਉਵੇਂ ਆ ਜਿਵੇਂ ਕਿ ਰਾਹੁਲ ਗਾਂਧੀ ਪਿੱਛੇ ਤੇ ਮੱਲਿਕਾਰਜੁਨ ਖੜਗੇ ਕਾਂਗਰਸ ਦੇ ਵਿੱਚ ਮੂਹਰੇ ਆ, ਜਾਂ ਆਪਾਂ ਇਹ ਸ਼ਬਦ ਵਰਤ ਗਏ ਕਿ ਅਕਾਲੀ ਦਲ ਦੇ ਮੱਲਿਕਾਰਜੁਨ ਖੜਗੇ ਹੁਣ ਬਲਵਿੰਦਰ ਸਿੰਘ ਭੂੰਦੜ ਬਣੇ ਆ ਜੀ।
ਹੂੰ ਹੂੰ ਪਰ ਇਸ ਜੋ ਕੁਝ ਲੋਕ ਚਾਹੁੰਦੇ ਸੀ, ਜਿਹੜੇ ਪਾਰਟੀ ਦੇ ਵਿਚਲੇ ਲੋਕ ਸੀ, ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਦੀ ਕੁਰਸੀ ਤੋਂ ਹਟਾਇਆ ਜਾਏ, ਉਹਨਾਂ ਦਾ ਉਹ ਜਿਹੜਾ ਕਹਿਣਾ ਸੀ ਉਹ ਪੂਰਾ ਹੋ ਗਿਆ? ਉਹ ਸੰਤੁਸ਼ਟ ਹੋ ਗਏ ਇਸ ਗੱਲ ਤੋਂ?
ਨਹੀਂ ਜੀ, ਨਾ ਤਾਂ ਉਹ ਸੰਤੁਸ਼ਟ ਹੋਏ ਥਿੰਦ ਸਾਹਿਬ ਤੇ ਨਾ ਉਹਨਾਂ ਨੇ ਸੰਤੁਸ਼ਟ ਹੋਣਾ, ਮੈਨੂੰ ਇਸ ਗੱਲ ਦੀ ਆਸ ਆ।
ਹੂੰ ਹੂੰ
ਦੇਖੋ, ਸੰਤੁਸ਼ਟੀ ਵਾਲੀ ਗੱਲ ਤਾਂ ਇਹ ਆ ਵੀ ਜਦੋਂ ਆਪਾਂ ਸਾਰੇ ਇਕੱਠੇ ਆ ਤੇ ਸਮੂਹਕ ਤੌਰ ਤੇ ਫੈਸਲਾ ਲਿਆ, ਫਿਰ ਤਾਂ ਸਾਰੇ ਸੰਤੁਸ਼ਟ ਹੋ ਜਾਣਗੇ। ਜਦੋਂ ਅੱਡੋ ਫਾਟੀ ਹੀ ਇੰਨੇ ਹੋ ਗਏ ਵੀ ਇੱਕ ਦੂਜੇ ਦੀਆਂ ਜੜ੍ਹਾਂ ਨੂੰ ਦਾਤੀ ਪਾਈ ਰੱਖਣੀ ਹੈ, ਫਿਰ ਤਾਂ ਫੈਸਲਾ ਕੋਈ ਵੀ ਹੋ ਜੇ ਸੰਤੁਸ਼ਟ ਤਾਂ ਹੋਣਾ ਹੀ ਨਹੀਂ, ਇਹ ਤਾਂ ਗੱਲ ਪੱਕੀ ਆ। ਪਰ ਉਹ ਇਹ ਗੱਲ ਕਹਿੰਦੇ ਵੀ ਅਸੀਂ ਇਸ ਗੱਲ ਨੂੰ, ਇਸ ਫੈਸਲੇ ਨੂੰ ਨਹੀਂ ਸਵੀਕਾਰ ਕਰਦੇ। ਉਹ ਕਹਿੰਦੇ ਜੀ ਅਸੀਂ ਕੀ ਚਾਹੁੰਦੇ ਆ ਵੀ ਸਾਰੇ ਪਾਰਟੀ ਆਗੂ ਇਕੱਠੇ ਬਹਿਣ ਤੇ ਉੱਥੇ ਪ੍ਰਧਾਨ ਦੀ ਚੋਣ ਕੀਤੀ ਜਾਵੇ, ਉਹਦੇ ਮੁਤਾਬਕ ਵੋਟਾਂ ਪਾਈਆਂ ਜਾਣ, ਉਹਦੇ ਮੁਤਾਬਕ ਪ੍ਰਧਾਨ ਦੀ ਚੋਣ ਹੋਵੇ, ਨਾ ਕਿ ਜਿਸ ਤਰੀਕੇ ਨਾਲ ਭੂੰਦੜ ਹੋਰਾਂ ਨੂੰ ਬਣਾਇਆ, ਇਵੇਂ ਨਹੀਂ ਸਾਨੂੰ ਚਾਹੀਦਾ ਜੀ।
ਭਾਵੇਂ ਕਾਰਜਕਾਰੀ ਪ੍ਰਧਾਨ ਹੀ ਨੇ, ਪਰ ਉਹ ਬੈਠੇ ਤਾਂ ਬਾਦਲ ਸਾਹਿਬ ਦੀ ਥਾਂ ਤੇ ਨੇ।
ਹਾਂ ਬਿਲਕੁਲ ਜੀ, ਇਹ ਗੱਲ ਸੱਚੀ ਆ, ਪਰ ਕਿਉਂਕਿ ਉਹ ਬਹੁਤ ਨੇੜਲੇ ਆ, ਬੜੇ ਭਰੋਸੇਯੋਗ ਆ ਤੇ ਕੁਝ ਕੁ ਭਰੋਸੇਯੋਗਾਂ ਦੇ ਵਿੱਚੋਂ ਇੱਕ ਆ, ਇਸ ਕਰਕੇ ਆ।
ਹੂੰ
ਜਿਵੇਂ ਆਪਾਂ ਉਦਾਹਰਨ ਦੇ ਤੌਰ ਤੇ ਗੱਲ ਕਹਿੰਦੇ ਆ, ਉਦਾਹਰਨ ਹੀ ਆ ਇਹ ਵੀ ਜਦੋਂ ਕੇਜਰੀਵਾਲ ਹੋਰੀ ਕਿਤੇ ਵੀ ਜਾਂਦੇ ਹੁੰਦੇ, ਉਹ ਕਹਿੰਦੇ ਹੁੰਦੇ ਵੀ ਕੁਦਰਤੀ ਇਲਾਜ ਪ੍ਰਣਾਲੀ ਲਈ ਚੱਲੇ ਆ ਤੇ ਕਾਰਜਕਾਰੀ ਤੌਰ ਦੇ ਉੱਤੇ ਮੇਰਾ ਅਹੁਦਾ ਜਿਹੜਾ ਸੰਭਾਲਣਗੇ ਮਨੀਸ਼ ਸਿਸੋਦੀਆ, ਇਹ ਬਿਲਕੁਲ ਉਵੇਂ ਕਹਿ ਲਓ ਜੀ।
ਹੂੰ ਅੱਛਾ, ਕਲਕੱਤੇ ਦੇ ਕਾਂਡ ਦਾ ਜਿਹੜਾ ਸ਼ਿਕਾਰ ਹੋਈ ਲੜਕੀ ਡਾਕਟਰ ਸੀ, ਉਸ ਦੇ ਮਾਤਾ ਪਿਤਾ ਨੂੰ ਕਿਸ ਕਿਸਮ ਦੀਆਂ ਕਾਲਸ ਗਈਆਂ ਸਨ?
ਦੇਖੋ ਜੀ, ਇੱਕ ਤਾਂ ਗੱਲ ਇਹ ਆ ਵੀ ਕਲਕੱਤੇ ਵਾਲਾ ਜੋ ਕਾਂਡ ਹੋਇਆ, ਇਹਦੇ ਵਿੱਚ ਡਾਕਟਰ ਕੁੜੀ ਦੇ ਨਾਲ ਜਬਰ ਜਨਾਹ ਹੋਇਆ, ਉਹਦਾ ਵਿਚਾਰੀ ਦਾ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਸੀਬੀਆਈ ਦੀ ਪੜਤਾਲ ਸ਼ੁਰੂ ਹੋ ਗਈ। ਨਾਲ ਦੀ ਨਾਲ ਹੀ ਉਸ ਜਿਹੜਾ ਦੋਸ਼ੀ ਆ ਸੰਜੇ ਰਾਏ, ਉਹਨੇ ਸਾਰੀ ਗੱਲ ਕਬੂਲ ਕਰ ਲਈ ਕਿ ਇਹ ਕਰਤੂਤ ਮੈਂ ਹੀ ਕੀਤੀ ਆ। ਇਸ ਦੇ ਬਾਵਜੂਦ ਜਿਹੜੀ ਸਿਆਸਤ ਚੱਲ ਰਹੀ ਹੈ ਥਿੰਦ ਸਾਹਿਬ, ਉਹ ਬੜੀ ਸ਼ਰਮਿੰਦਾ ਕਰਨ ਵਾਲੀ ਆ। ਲਗਾਤਾਰ ਉੱਥੇ ਸਿਆਸਤ ਚੱਲੀ ਜਾਂਦੀ ਹੈ। ਹੁਣ ਚੱਲ ਪਈ ਕੁਰਸੀਆਂ ਦੀ ਜੰਗ। ਹੁਣ ਕੁੜੀ ਦੀ ਪੱਤ ਦੇ ਉੱਤੇ ਵੀ ਸਿਆਸਤ ਹੋ ਰਹੀ ਹੈ ਤੇ ਕੁੜੀ ਦੀ ਲਾਸ਼ ਦੇ ਉੱਤੇ ਵੀ ਹੋ ਰਹੀ ਹੈ। ਕੁੜੀ ਦੀ ਫੋਟੋ ਦੇ ਉੱਤੇ ਜਿਹੜਾ ਹਾਰ ਟੰਗਿਆ, ਉਹਦੇ ਉੱਤੇ ਵੀ ਸਿਆਸਤ ਹੋ ਰਹੀ ਹੈ। ਦੂਜੀ ਗੱਲ ਇਹ ਹੈ ਵੀ ਉਸ ਦਿਨ ਵੀ ਆਪਾਂ ਖਬਰ ਸਾਂਝੀ ਕੀਤੀ ਸੀ red FM ਤੇ ਵੀ ਕੁੜੀ ਦੇ ਬਾਪ ਨੇ ਗੱਲ ਕਹੀ ਹੈ ਕਿ ਮੈਨੂੰ ਇੱਥੇ ਹਸਪਤਾਲ ਚੋਂ ਫੋਨ ਆਇਆ ਸੀ ਕਿ ਭਾਈ ਤੁਹਾਡੀ ਕੁੜੀ ਦੀ ਸਿਹਤ ਖਰਾਬ ਆ, ਤੁਸੀਂ ਆ ਜਾਓ ਜਲਦੀ। ਉਹ ਕਹਿੰਦੇ ਜਦੋਂ ਮੈਂ ਉੱਥੇ ਗਿਆ 3-4 ਘੰਟਿਆਂ ਬਾਅਦ ਮੈਨੂੰ ਕਹਿੰਦੇ ਜੀ ਆਹ ਤੁਹਾਡੀ ਕੁੜੀ ਦੀ ਲਾਸ਼ ਹੈ, ਇਹਨੂੰ ਲੈ ਜਾਓ। ਕੁੜੀ ਮੇਰੀ ਨੰਗੀ ਹਾਲਤ ਦੇ ਵਿੱਚ ਸੀ, ਚਾਦਰ ਦੇ ਵਿੱਚ ਲਪੇਟ ਕੇ ਮੇਰੇ ਮੂਹਰੇ ਰੱਖਤੀ। ਹੁਣ ਉਹ ਜਿਹੜੀਆਂ ਆਡੀਓ ਕਲਿੱਪਾਂ, ਆਡੀਓ ਕਾਲ ਆ, ਉਹਦੇ ਵੇਰਵੇ ਸਾਹਮਣੇ ਆਏ ਆ ਵੀ ਜਦੋਂ ਕੁੜੀ ਦੇ ਨਾਲ ਜੋ ਜੋ ਕੁਝ ਹੋ ਗਿਆ, ਉਸ ਰਾਤ ਨੂੰ 1-1.5 ਘੰਟੇ ਦੇ ਵਿੱਚ 3 ਕਾਲ ਆ ਜਿਹੜੀਆਂ ਉਹ ਹਸਪਤਾਲ ਦੇ ਵਿੱਚੋਂ ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ ਗਈਆਂ ਤੇ ਉਹ ਬੰਗਾਲੀ ਭਾਸ਼ਾ ਦੇ ਵਿੱਚ ਤੇ ਉਹ ਵਾਇਰਲ ਹੋਈਆਂ। ਉਹਦੇ ਵਿੱਚ ਇਹੀ ਗੱਲ ਕਹੀ ਜਾ ਰਹੀ ਹੈ ਵੀ ਤੁਹਾਡੀ ਕੁੜੀ ਦੀ ਸਿਹਤ ਠੀਕ ਨਹੀਂ, ਤੁਸੀਂ ਛੇਤੀ ਛੇਤੀ ਆ ਕੇ ਮਿਲ ਲਓ ਜੀ।
ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਜਿਹੜਾ ਖਤ ਲਿਖਿਆ ਸਪੀਕਰ ਨੂੰ, ਕੀ ਆ ਉਹਦੇ ਵਿੱਚ ਲਿਖਿਆ ਹੋਇਆ?
ਸੁਖਪਾਲ ਸਿੰਘ ਖਹਿਰਾ ਨੇ ਅੱਜ ਇਹ ਗੱਲ ਕਹੀ ਆ, ਉਹ ਕਹਿੰਦੇ ਜੀ 2 ਸਤੰਬਰ ਤੋਂ ਲੈ ਕੇ ਤੇ 4 ਸਤੰਬਰ ਤੱਕ ਪੰਜਾਬ ਵਿਧਾਨ ਸਭਾ ਦਾ ਮੌਨਸੂਨ ਸੈਸ਼ਨ ਸ਼ੁਰੂ ਹੋਣ ਲੱਗਾ। ਉਹ ਕਹਿੰਦੇ ਵੀ ਇਹਦੇ ਵਿੱਚ ਮੈਂ ਮੰਗ ਕਰਦਾ, ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਚਿੱਠੀ ਲਿਖੀ ਜਿਹੜੀ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਫੈਸਲਾ ਕੀਤਾ ਜਾਵੇ, ਬਿੱਲ ਲਿਆਂਦਾ ਜਾਵੇ ਸੂਬੇ ਦੀ ਸਰਕਾਰ ਦੇ ਵੱਲੋਂ ਕਿ ਪੰਜਾਬੋਂ ਬਾਹਰਲਾ ਕੋਈ ਵੀ ਵਿਅਕਤੀ, ਭਾਵੇਂ ਉਹ ਆਂਧਰਾ ਪ੍ਰਦੇਸ਼ ਦਾ, ਭਾਵੇਂ ਤਾਮਿਲਨਾਡੂ ਦਾ, ਭਾਵੇਂ ਯੂਪੀ ਦਾ, ਭਾਵੇਂ ਬਿਹਾਰ ਦਾ, ਭਾਵੇਂ ਕਿਸੇ ਹੋਰ ਸੂਬੇ ਦਾ, ਪੰਜਾਬੋਂ ਬਾਹਰਲਾ ਕੋਈ ਵੀ ਵਿਅਕਤੀ, ਭਾਰਤ ਦੇ ਕਿਸੇ ਵੀ ਹੋਰ ਸੂਬੇ ਦਾ ਕੋਈ ਵਿਅਕਤੀ ਪੰਜਾਬ ਦੇ ਵਿੱਚ ਆ ਕੇ ਵਾਹੀ ਯੋਗ ਜ਼ਮੀਨ ਨਾ ਖਰੀਦ ਸਕੇ। ਦੂਜੀ ਉਹਨਾਂ ਨੇ ਮੰਗ ਇਹ ਕੀਤੀ ਹੈ ਕਿ ਜਿਹੜੇ ਬਾਹਰਲੇ ਸੂਬਿਆਂ ਵਾਲੇ ਆ, ਹੋਰ ਵੱਖ-ਵੱਖ ਸੂਬਿਆਂ ਵਾਲੇ, ਉਹ ਪੰਜਾਬ ਦੇ ਵਿੱਚ ਆ ਕੇ ਆਪਣੀ ਵੋਟ ਨਾ ਬਣਵਾ ਸਕਣ। ਦੇਖੋ, ਜਿੰਨਾ ਕੁ ਪਿਆਰ ਖਹਿਰਾ ਸਾਹਿਬ ਦਾ ਸੂਬੇ ਦੀ ਸਰਕਾਰ ਨਾਲ ਚੱਲਦਾ, ਮਸਲਾ ਭਾਵੇਂ ਸਹੀ ਹੋਵੇ ਭਾਵੇਂ ਗਲਤ ਹੋਵੇ, ਉਹਨਾਂ ਦੀ ਮੰਨੀ ਤਾਂ ਨਹੀਂ ਜਾਣੀ, ਪਰ ਉਹਨਾਂ ਨੇ ਆਪਣੀ ਗੱਲ ਜ਼ਰੂਰ ਰੱਖੀ ਹੈ ਜੀ।
ਸੰਵਿਧਾਨਕ ਤੌਰ ਤੇ ਇਸ ਤਰ੍ਹਾਂ ਹੋ ਸਕਦਾ?
ਦੇਖੋ ਜੀ, ਬਿੱਲ ਤਾਂ ਲਿਆਂਦਾ ਜਾ ਸਕਦਾ। ਬਿੱਲ ਲਿਆਉਣ ਦੇ ਵਿੱਚ ਕਈ ਜਿਹੜੇ ਕੰਮ ਆ ਉਹ ਸੂਬੇ ਦੇ ਅਧਿਕਾਰ ਖੇਤਰ ਦੇ ਵਿੱਚ ਹੁੰਦੇ ਆ। ਸੋ ਦੇਖੋ, ਜੇ ਅੱਜ ਆਪਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਜ਼ਮੀਨ ਨਹੀਂ ਖਰੀਦ ਸਕਦੇ ਤੇ ਉਹ ਜੇਕਰ ਕਿਸੇ ਨੇ ਖਰੀਦਣੀ ਹੋਵੇ ਤਾਂ ਉੱਥੋਂ ਦੇ ਵਿਅਕਤੀ ਦੇ ਨਾਂ ਦੇ ਉੱਤੇ ਖਰੀਦਣੀ ਪਊਗੀ। ਤੇ ਪੰਜਾਬ ਦੇ ਵਿੱਚ ਕੋਈ ਵੀ ਕਦੇ ਵੀ ਜ਼ਮੀਨਾਂ ਖਰੀਦ ਲੈਂਦਾ, ਬਹੁਤ ਸਾਰੇ ਲੋਕ ਗੁਜਰਾਤ ਦੇ ਆ ਆ ਕੇ ਇੱਥੇ ਜ਼ਮੀਨਾਂ ਖਰੀਦ ਲੈਂਦੇ ਆ। ਸੋ ਇਸ ਗੱਲ ਕਰਕੇ ਹੋ ਤਾਂ ਸਾਰਾ ਕੁਝ ਸਕਦਾ, ਪਰ ਜੇਕਰ ਸਰਕਾਰ ਚਾਹਵੇ ਤਾਂ ਜੀ।
ਪੰਜਾਬ ਦੀ ਕੈਬਨਿਟ ਦੇ ਵਿੱਚ ਕੀ ਫੈਸਲੇ ਲਏ ਗਏ ਨੇ ਹੁਣ ਲੇਟਲੀ?
ਪੰਜਾਬ ਦੀ ਕੈਬਨਿਟ ਦੇ ਵਿੱਚ ਥਿੰਦ ਸਾਹਿਬ ਅੱਜ ਮਹੱਤਵਪੂਰਨ ਫੈਸਲੇ ਕੀਤੇ ਗਏ ਆ। ਉਹਦੇ ਵਿੱਚ ਹੈ ਤਾਂ ਮਹੱਤਵਪੂਰਨ ਫੈਸਲੇ ਬੜੇ ਲੰਮੇ ਚੌੜੇ, ਪਰ ਮੈਂ ਪੰਜਾਂ ਸੱਤਾਂ ਦਾ ਵੇਰਵਾ ਜਿਹੜਾ ਉਹ ਸਾਹਮਣੇ ਲਿਆਉਣਾ ਜੀ, ਇਹ ਜਿਹੜਾ ਮੇਰੇ ਕੋਲੇ ਲਿਖੇ ਹੋਏ ਆ। ਉਹਦੇ ਵਿੱਚ ਇੱਕ ਤਾਂ ਇਹ ਗੱਲ ਕਹੀ ਗਈ ਆ ਕਿ ਅਸੀਂ ਅਸਾਮੀਆਂ ਨਵੀਆਂ ਸਿਰਜ ਰਹੇ ਹਾਂ, ਸਿਰਜੀਆਂ। ਇਹਦੇ ਵਿੱਚ ਗੱਲ ਕਹੀ ਗਈ ਹੈ ਜਿਹੜੇ PCS ਅਫਸਰ ਆ ਇਹਨਾਂ ਨੂੰ ਵਧਾਉਣ ਦਾ ਫੈਸਲਾ ਕੀਤਾ ਗਿਆ। ਪਹਿਲਾਂ ਪੰਜਾਬ ਦੇ ਵਿੱਚ 310 ਅਸਾਮੀਆਂ ਸੀ, ਹੁਣ ਵਧਾ ਕੇ 369 ਕਰਤੀਆਂ ਤੇ ਇਹ ਵਾਧਾ ਥਿੰਦ ਸਾਹਿਬ 8 ਵਰ੍ਹਿਆਂ ਬਾਅਦ ਕੀਤਾ ਗਿਆ। ਮਲੇਰਕੋਟਲਾ ਦੇ ਵਿੱਚ ਨਵੀਂ ਸੈਸ਼ਨ ਡਿਵੀਜ਼ਨ ਸਥਾਪਿਤ ਕਰਨ ਦਾ ਫੈਸਲਾ ਕੀਤਾ ਗਿਆ, ਇਹਦੇ ਵਿੱਚ 36 ਨਵੀਆਂ ਪੋਸਟਾਂ ਦਿੱਤੀਆਂ ਜਾਣਗੀਆਂ। ਫਿਰ ਇਸ ਤੋਂ ਬਾਅਦ ਇਹ ਗੱਲ ਕਹੀ ਗਈ ਵੀ ਜਿਹੜੀਆਂ ਪੰਚਾਇਤੀ ਚੋਣਾਂ ਹੁੰਦੀਆਂ ਉਹ ਕਿਸੇ ਵੀ ਚੋਣ ਨਿਸ਼ਾਨ ਤੇ ਆਧਾਰਿਤ ਨਹੀਂ ਹੋਣਗੀਆਂ, ਉਹ ਜਿਹੜੀ ਆ ਉਹ ਬਿਨਾਂ ਚੋਣ ਨਿਸ਼ਾਨ ਦੇ ਐਤਕੀ ਲੜੀਆਂ ਜਾਣਗੀਆਂ। ਫਿਰ ਇਹਦੇ ਵਿੱਚ ਗੱਲ ਕਹੀ ਗਈ ਆ ਕਿ ਘੱਗਰ ਦਰਿਆ ਤੋਂ ਜਿਹੜਾ ਨੁਕਸਾਨ ਹੁੰਦਾ ਇਹਦੇ ਨਿਪਟਾਰੇ ਵਾਸਤੇ ਪਿੰਡ ਚਾਂਦੂ, ਇਹਦੇ ਵਿੱਚ 20 ਏਕੜ ਜ਼ਮੀਨ ਸਰਕਾਰ ਖਰੀਦੂਗੀ ਤੇ 40 ਫੁੱਟ ਡੂੰਘਾ ਛੱਪੜ ਬਣਾਇਆ ਜਾਊਗਾ ਸੰਕਟ ਨੂੰ ਟਾਲਣ ਦੇ ਵਾਸਤੇ। ਇਹ ਫੈਸਲੇ ਕੀਤੇ ਗਏ।
ਭੈਣ ਭਰਾ ਦੀ ਜਿਹੜੀ ਦੁੱਖ ਭਰੀ ਮੌਤ ਦੀ ਖਬਰ ਆਈ ਹੈ, ਕਿੱਥੋਂ ਆਈ ਹੈ ਜੀ?
ਥਿੰਦ ਸਾਹਿਬ, ਇਹ ਪਟਿਆਲਾ ਦੇ ਵਿੱਚ ਅਬਲੂਵਾਲ ਦੇ ਵੱਲੋਂ ਖਬਰ ਆਈ ਹੈ। ਇੱਥੇ ਪਤਾ ਲੱਗਾ ਜੀ ਭਾਖੜਾ ਨਹਿਰ ਦੇ ਵਿੱਚ 29 ਸਾਲ ਦੀ ਜਿਹੜੀ ਭੈਣ ਆ ਉਹਦਾ ਤਲਾਕ ਹੋਇਆ ਸੀ। ਘਰ ਦੇ ਵਿੱਚ ਸ਼ਾਇਦ ਕੋਈ ਸਟ੍ਰੈਸ ਰਹਿੰਦੀ ਹੋਵੇ, ਕੋਈ ਨਾ ਕੋਈ ਕੋਈ ਚੱਲਦਾ ਹੋਊਗਾ, ਕੋਈ ਰੌਲਾ ਵੀ ਚੱਲਦਾ ਹੋ ਸਕਦਾ ਪਰਿਵਾਰ ਦਾ, ਤੇ ਉੱਥੇ ਰੌਲਾ ਚੱਲਦਾ ਸੀ ਤੇ ਇਸ ਗੱਲ ਨੂੰ ਦੇਖ ਕੇ ਤੇ ਇਸ ਤਣਾਅ ਦੇ ਵਿੱਚ ਕੁੜੀ ਨੇ ਘਰਦਿਆਂ ਤੋਂ ਗੁੱਸੇ ਹੋ ਕੇ ਤੇ ਭਾਖੜਾ ਦੇ ਵਿੱਚ ਛਾਲ ਮਾਰਤੀ। ਉਹਨੂੰ ਬਚਾਉਣ ਦੇ ਲਈ ਮਗਰ ਜਾ ਕੇ ਤੇ ਉਹਦੇ ਭਰਾ ਨੇ ਛਾਲ ਮਾਰਤੀ। ਨਾ ਭੈਣ ਨੂੰ ਤਰਨਾ ਆਉਂਦਾ ਲਵਪ੍ਰੀਤ ਕੌਰ ਨੂੰ ਤੇ ਨਾ ਭਰਾ ਨੂੰ ਤਰਨਾ ਆਉਂਦਾ ਮਨਮੋਹਨ ਸਿੰਘ ਨੂੰ, ਤੇ ਦੋਵਾਂ ਦੀ ਥਿੰਦ ਸਾਹਿਬ ਮੌਤ ਹੋ ਗਈ ਹੈ। ਦੋਵੇਂ ਡੁੱਬ ਕੇ ਮੌਤ ਦੀ ਬੁੱਕਲ 'ਚ ਚਲੇ ਗਏ ਆ। ਤਿੰਨ ਭਰਾਵਾਂ ਦੀ ਇਕੱਲੀ ਇਕੱਲੀ ਭੈਣ ਸੀ।
ਡੀਏਪੀ ਖਾਦ ਨਹੀਂ ਮਿਲ ਰਹੀ ਹੁਣ।
ਡੀਏਪੀ ਖਾਦ ਦਾ ਸੰਕਟ ਪੈਦਾ ਹੋ ਸਕਦਾ ਜੀ, ਜਿਹੜੀ ਖਬਰ ਆਈ ਹੈ ਨਾ, ਇਹ ਸੰਕਟ ਪੈਦਾ ਹੋ ਸਕਦਾ, ਇਹਦਾ ਵੇਰਵਾ ਇਹ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਨੇ ਗੱਲ ਕਹੀ ਹੈ ਕਿ ਜਿਹੜੇ ਕੇਂਦਰ ਦੇ ਖਾਦ ਮਹਿਕਮੇ ਦੇ ਮੰਤਰੀ ਆ, ਉਹ ਜਿਹੜੇ ਜੇਪੀ ਨੱਡਾ ਸਾਹਿਬ, ਤੇ ਉਹਨਾਂ ਦੇ ਨਾਲ ਉਹ ਕਹਿੰਦੇ ਜੀ ਅਸੀਂ ਸੰਪਰਕ ਵੀ ਕੀਤਾ ਹੈਗਾ, ਅਸੀਂ ਚਿੱਠੀ ਪੱਤਰ ਦੇ ਵਿੱਚ ਵੀ ਆ। ਤੇ ਮੈਂ ਇੱਕ ਵੇਰਵਾ ਮਿਲਿਆ ਜੀ ਕਿ ਪੰਜਾਬ ਨੂੰ ਹਾੜੀ ਦੇ ਸੀਜ਼ਨ ਦੇ ਵਿੱਚ 5.5 ਲੱਖ ਮੀਟ੍ਰਿਕ ਟਨ ਡੀਏਪੀ ਖਾਦ ਦੀ ਲੋੜ ਪੈਂਦੀ ਹੈ। ਇਹਦੇ ਵਿੱਚੋਂ 1 ਲੱਖ ਮੀਟ੍ਰਿਕ ਟਨ ਡੀਏਪੀ ਦੀ ਜ਼ਰੂਰਤ ਤਾਂ 55,000 ਹੈਕਟੇਅਰ ਆਲੂਆਂ ਦੇ ਵਾਸਤੇ ਹੁੰਦੀ ਹੈ। ਪੰਜਾਬ ਦੇ ਕੋਲੇ ਇਸ ਵੇਲੇ 85,000 ਮੀਟ੍ਰਿਕ ਟਨ ਡੀਏਪੀ ਖਾਦ ਹੈਗੀ ਆ। ਕੇਂਦਰ ਸਰਕਾਰ ਨੇ ਅਗਸਤ ਮਹੀਨੇ ਵਾਸਤੇ 1,10,000 ਮੀਟ੍ਰਿਕ ਟਨ ਡੀਏਪੀ ਖਾਦ ਭੇਜੀ ਸੀ, ਪਰ ਅਗਸਤ ਦੇ ਵਿੱਚ ਸਿਰਫ 27,000 ਮੀਟ੍ਰਿਕ ਟਨ। ਸੋ ਡੀਏਪੀ ਦੀ ਸਪਲਾਈ ਘਟਾਈ ਗਈ ਹੈ ਤੇ ਪੰਜਾਬ ਸਰਕਾਰ ਨੇ ਗੱਲ ਕਹੀ ਹੈ ਵੀ ਅਸੀਂ ਵਾਰ-ਵਾਰ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਸਾਡੇ ਕੋਲੇ ਡੀਏਪੀ ਖਾਦ ਮੁਕੰਮਲ ਮਾਤਰਾ ਦੇ ਵਿੱਚ ਹੋਣੀ ਚਾਹੀਦੀ ਹੈ, ਉਧਰੋਂ ਕੋਟਾ ਘੱਟ ਆ ਰਿਹਾ ਹੈ।
ਤੇ ਬਾਕੀ ਸਿੱਖ ਲੀਡਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀ ਕਿਹਾ ਕੰਗਣਾ ਨੂੰ?
ਦੇਖੋ ਜੀ, ਸਿਧਾਂਤਕ ਤੌਰ ਦੇ ਉੱਤੇ ਤਾਂ ਗੱਲ ਗਲਤ ਕਹੀ ਆ। ਉਹਦਾ ਜਿਨ੍ਹਾਂ ਨੂੰ ਇਹ ਗੱਲਾਂ ਸਵਾਦ ਜਿਹਾ ਦਿੰਦੀਆਂ, ਉਹ ਭਾਵੇਂ ਇਹ ਕਹਿ ਲੈਣ ਵੀ ਲੈ ਸਿੱਧੀ ਖਿੱਚਤੀ ਫਿਰੇ ਮਾਨ ਸਾਹਿਬ ਠੋਕ ਦਿੰਦੇ ਹੁੰਦੇ ਸਾਰੀਆਂ ਗੱਲਾਂ, ਇਹ ਕਰ ਦਿੰਦੇ ਹੁੰਦੇ ਕਮਾਲ। ਇਹ ਜਿਹੜੇ ਕਹਿਣ ਵਾਲੇ ਆ ਉਹ ਗੱਲ ਵੱਖਰੀ ਆ, ਪਰ ਜੇਕਰ ਆਪਾਂ ਉਮਰ ਦੇ ਮੁਤਾਬਕ ਤੇ ਸਤਿਕਾਰ ਦੇ ਮੁਤਾਬਕ ਦੇਖੀਏ ਤਾਂ ਫਿਰ ਮਾਨ ਸਾਹਿਬ ਦੇ ਮੂੰਹ ਦੇ ਵਿੱਚੋਂ ਗੱਲ ਫੱਬਦੀ ਨਹੀਂ। ਇਹ ਗੱਲ ਸੱਚੀ ਆ ਵੀ ਮੂਰਖਮੱਤੇ ਬਿਆਨ ਦੇਣ ਦੇ ਵਿੱਚ ਕੰਗਣਾ ਰਣੌਤ ਦਾ ਕੋਈ ਬਦਲ ਨਹੀਂਗਾ, ਉਹ ਆਪਦੀ ਮਿੱਟੀ ਆਪੇ ਪਟਾ ਲੈਂਦੀ। ਤੇ ਅੱਜ ਗਏ ਸੀ ਹਰਿਆਣਾ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੋਰੀ। ਪੱਤਰਕਾਰਾਂ ਨੇ ਸਵਾਲ ਕੀਤਾ ਵੀ ਕੰਗਣਾ ਰਣੌਤ ਤਾਂ ਇਹ ਗੱਲ ਕਹਿੰਦੀ ਜੀ ਕਿ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਰੇਪਿਸਟ ਸੀਗੇ, ਤੁਸੀਂ ਕੀ ਕਹੋਗੇ? ਉਹ ਕਹਿੰਦੇ ਵੀ ਉਹਨੂੰ ਰੇਪ ਦਾ ਬੜਾ ਤਜਰਬਾ ਹੋਇਆ ਲੱਗਦਾ, ਇਸ ਕਰਕੇ ਉਹਦੇ ਕੋਲੋਂ ਹੀ ਪੁੱਛ ਲਓ ਸਾਰਾ ਕੁਝ। ਜਿਹਨੂੰ ਤਜਰਬਾ ਹੋਵੇ ਉਹੀ ਗੱਲ ਕਰਦਾ, ਉਹ ਆਪੇ ਹੀ ਦੱਸ ਸਕਦੀ ਹੈ ਇਹਦੇ ਬਾਰੇ। ਉਹ ਕਹਿੰਦੇ ਵੀ ਜੇਕਰ ਕਿਸੇ ਬੰਦੇ ਕੋਲੋਂ ਆਪਾਂ ਸਾਈਕਲ ਬਾਰੇ ਪੁੱਛਣਾ ਹੋਵੇ ਵੀ ਸਾਈਕਲ ਕਿਵੇਂ ਆ, ਤਾਂ ਜਿਹੜਾ ਸਾਈਕਲ ਚਲਾਉਂਦਾ ਉਹਦੇ ਕੋਲੋਂ ਹੀ ਪੁੱਛਾਂਗੇ ਨਾ ਵੀ ਸਾਈਕਲ ਕਿਵੇਂ ਆ, ਪੈਡਲ ਕਿਵੇਂ, ਚੇਨ ਕਿਵੇਂ ਆ, ਤੁਰਦਾ ਕਿਵੇਂ ਆ, ਪੈਂਚਰ ਕਿਵੇਂ ਹੁੰਦਾ। ਤੇ ਉਵੇਂ ਹੀ ਕਹਿੰਦੇ ਵੀ ਜਿਹਨੂੰ ਰੇਪ ਦਾ ਤਜਰਬਾ ਫਿਰ ਉਹਦੇ ਕੋਲੋਂ ਗੱਲ ਪੁੱਛ ਲੈਣੀ ਚਾਹੀਦੀ, ਉਹਨੂੰ ਕਾਫੀ ਤਜਰਬਾ ਹੋਇਆ ਲੱਗਦਾ। ਹੁਣ ਇਸ ਗੱਲ ਤੇ ਕੰਗਣਾ ਬੁੜਕੀ, ਉਹ ਕਹਿੰਦੀ ਜੀ ਮੈਨੂੰ ਬਹੁਤ ਦੁੱਖ ਹੋਇਆ, ਪੰਜਾਬ ਦੇ ਵਿੱਚ ਸੰਸਦ ਮੈਂਬਰ ਦੇਖੋ ਮੇਰੇ ਬਾਰੇ ਸੋਚ ਕੀ ਰੱਖਦੇ ਆ।
ਅੱਛਾ, ਨਿਹੰਗ ਸਿੰਘ ਇੱਕ ਹੋਰ ਕਹਿੰਦੇ ਟਰਬਲ ਚ ਹੈ।
ਹਾਂ ਬਿਲਕੁਲ ਜੀ ਥਿੰਦ ਸਾਹਿਬ, ਇਹ ਅੰਮ੍ਰਿਤਸਰ ਦੇ ਵੱਲੋਂ ਖਬਰ ਆਈ ਹੈ। ਪਿੰਡ ਹੈਗਾ ਜਹਾਂਗੀਰ ਤੇ ਇੱਥੇ ਨਾ ਕੋਈ ਆਪਸੀ ਨਿੱਜੀ ਰੰਜਿਸ਼ ਦਾ ਮਾਮਲਾ, ਉਹਦੇ ਵਿੱਚ ਨਿਹੰਗ ਸਿੰਘ ਬਾਣੇ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਨੌਜਵਾਨ ਦੇ ਘਰ ਦੇ ਵਿੱਚ ਦਾਖਲ ਹੋ ਕੇ ਤੇ ਤਲਵਾਰ ਮਾਰ ਕੇ ਤੇ ਉਹਦਾ ਕਤਲ ਕਰ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਭੱਜ ਗਿਆ। ਸੋ ਇਹ ਖਬਰ ਨਵੀਂ ਵੀ ਨਹੀਂ ਹੈ ਥਿੰਦ ਸਾਹਿਬ, ਨਿਹੰਗ ਸਿੰਘ ਬਾਣੇ ਦੇ ਵਿੱਚ ਬੜੇ ਲੋਕ ਇਹੋ ਜਿਹੀਆਂ ਕਰਤੂਤਾਂ ਕਰੀ ਜਾਂਦੇ ਆ। ਕਈ ਲੋਕ ਇਹ ਗੱਲ ਕਹਿ ਦਿੰਦੇ ਵੀ ਭਾਈ ਇਹ ਤਾਂ ਇਉਂ ਫਿਰ ਚੱਲਦਾ, ਫਿਰ ਇਹ ਆਪ ਹੀ ਐਂ ਕਰਨਾ ਪੈਂਦਾ। ਦੇਖੋ, ਜ਼ੁਲਮ ਦੇ ਟਾਕਰੇ ਵਾਸਤੇ ਤਾਂ ਆਪਾਂ ਗੱਲ ਮੰਨੀਏ। ਹੁਣ ਜੇਕਰ ਕਿਸੇ ਦਾ ਕੋਈ 5000 ਦਾ, 20,000 ਦਾ, 50,000 ਦਾ ਰੌਲਾ ਹੋਵੇ, ਜ਼ੁਲਮ ਦਾ ਟਾਕਰਾ ਥੋੜੀ ਆ। ਸੋ ਇਸ ਗੱਲ ਦੇ ਉੱਤੇ ਕਈ ਵਾਰੀ ਵਿਵਾਦ ਵੀ ਪੈਦਾ ਹੁੰਦਾ, ਪਰ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਸਤਿਕਾਰ ਕਰਦੇ, ਪਰ ਇਹ ਲੋਕ ਅਸਲ ਨਿਹੰਗ ਆ ਕਿ ਨਕਲ, ਇਹ ਵੀ ਨਹੀਂ ਪਤਾ ਹੈ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਥਿੰਦ ਸਾਹਿਬ, ਪੰਜਾਬ ਦੇ ਵਿੱਚ ਅੱਜ ਭਾਦੋਂ ਵਰਗਾ ਮਹੀਨਾ ਲੱਗਾ ਵੀ ਇਹ ਭਾਦੋਂ ਹੀ ਆ, ਅੱਧੀ ਭਾਦੋਂ ਨਿਕਲ ਗਈ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਪੂਰਾ ਨਾ ਕਵਾਂ ਤਾਂ ਮੈਂ ਚਲੋ 80% ਕੁ ਤਾਂ ਹੈ ਹੀ ਝੜੀ ਲੱਗੀ ਪਈ ਹੈ। ਜਦੋਂ ਮੈਂ ਤੁਹਾਡੇ ਨਾਲ ਇਹਨਾਂ ਖਬਰਾਂ ਦੀ ਸਾਂਝ ਪਾ ਰਿਹਾ ਤਾਂ ਭਾਰਤੀ ਸਮੇਂ ਦੇ ਮੁਤਾਬਕ ਰਾਤ ਦੇ 9:57 ਮਿੰਟ ਹੋ ਗਏ ਆ। ਇਸ ਵੇਲੇ ਵੀ ਝੜੀ ਲੱਗੀ ਪਈ ਆ ਤੇ ਤੜਕੇ ਤੋਂ ਲਗਾਤਾਰ ਮੀਂਹ ਪੈ ਰਿਹਾ ਤੇ ਪੂਰੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ ਜਿੱਥੋਂ ਵੀ ਮੇਰੇ ਮਿੱਤਰ ਬੇਲੀਆਂ ਦੇ ਫੋਨ ਆਏ ਆ, ਉਹ ਕਹਿੰਦੇ ਵੀ ਮੀਂਹ ਸਾਡੇ ਬੰਬ ਬੁਲਾਤੇ ਆ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ।
Red FM.